ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ khehra dairy farm tarn taran ਦੇ ਵਿੱਚ। ਜਿਹੜੀ ਦੋਸਤੋ ਵੀਡੀਓ ਆਪਾਂ ਬਣਾਉਣ ਲੱਗੇ ਹਾਂ ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਕਰਨਦੀਪ ਵੀਰ ਦੇ ਫਾਰਮ ਤੋਂ ਜਿਹੜੀ ਲੱਗੇ ਹਾਂ ਅੱਜ ਦੀ ਵੀਡੀਓ ਅਪਲੋਡ ਕਰਨ ਆਪਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਤੋਕੜ ਗੱਭਣ ਮੱਝ ਦਿਖਾਵਾਂਗੇ। ਡਿਟੇਲ ਇਸ ਮੱਝ ਦੀ ਦੋਸਤੋ ਆਪਾਂ ਸਾਰੀ ਕਰਨਦੀਪ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀ ਵੀਰ ਇਸ ਚੈਨਲ ਤੇ ਨਵੇਂ, ਜਿਨ੍ਹਾਂ ਨੇ ਅਜੇ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਦੋਸਤੋ, ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਫਰਜ਼ ਸਮਝ ਕੇ, ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਦੋਸਤੋ ਤੋਕੜ ਗੱਭਣ ਮੱਝ ਆ, ਰੇਟ ਵੀ ਦੋਸਤੋ ਬਿਲਕੁਲ ਜਾਇਜ਼ ਹੀ ਹੋਊ, ਨਾਰਮਲ ਹੋਊਗਾ। ਸੋ ਮੈਂ ਵੀਰਾਂ ਨੂੰ ਬੇਨਤੀ ਕਰਦਾ, ਜਿਹੜਾ ਵੀ ਵੀਰ ਫੋਨ ਕਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੇ ਤੇ ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਲੇ। ਕੱਲ ਜਾਂ ਪਰਸੋਂ ਦੋਸਤੋ ਇੱਕ ਤੋਕੜ ਗੱਭਣ ਮੱਝ ਕਰਨਦੀਪ ਦੇ ਫਾਰਮ ਤੇ ਹੋਰ ਆਉਣੀ ਆ, ਉਹਦੀ ਵੀ ਵੀਡੀਓ ਦੋਸਤੋ ਆਪਾਂ ਆਪਣੇ ਚੈਨਲ ਤੇ ਅਪਲੋਡ ਕਰ ਦਾਂਗੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਸ ਮੱਝ ਦੀ ਪੁੱਛੀਏ ਆਪਾਂ। ਹਾਂ ਵੀ ਕਰਨਦੀਪ, ਕੀ ਹਾਲ ਹੈ?
ਵਧੀਆ ਵੀਰੇ, ਤੁਸੀਂ ਸੁਣਾਓ ਕੀ ਹਾਲ ਚਾਲ ਹੈ?
ਵਧੀਆ, ਠੀਕ ਠਾਕ ਹੈ।
ਹਾਂਜੀ।
ਗਾਂ ਵੇਖ ਗਈ ਤੁਸੀਂ ਚੰਗੀ?
ਹਾਂਜੀ ਵੀਰੇ, ਅੱਗੇ ਬੜਾ ਫੋਨ ਆਇਆ ਇਹਦਾ।
ਠੀਕ ਹੈ।
ਅਜੇ ਤੱਕ ਫੋਨ ਆਉਂਦੇ।
ਠੀਕ ਹੈ।
ਹਾਂਜੀ।
ਤੇ ਅੱਜ ਫਿਰ ਮੱਝ ਲੈਣ ਦੀ ਤੋਕੜ ਗੱਭਣ?
ਹਾਂਜੀ।
ਠੀਕ ਹੈ, ਕੀ ਡਿਟੇਲ ਇਹਦੀ?
ਇਹ ਵੀਰੇ ਤੀਜੇ ਸੂਏ ਲਈ ਗੱਭਣ ਆ।
ਅੱਛਾ ਜੀ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਗੱਭਣ ਹੋਈ ਨੂੰ?
ਇਹਨੂੰ 4 ਮਹੀਨੇ ਦੀ ਗੱਭਣ ਆ, ਚੈੱਕ ਪਾਸ।
4 ਮਹੀਨੇ ਗੱਭਣ ਹੈ।
ਹਾਂਜੀ।
ਠੀਕ ਹੈ ਜੀ। ਤੇ
ਤੇ ਹੁਣ ਜਿਹੜੇ ਦੁੱਧ ਇਹਦੇ 12 ਲੀਟਰ ਤਿਆਰ ਆ।
ਅੱਛਾ।
ਜਿਹੜਾ ਬਾਲਟੀ ਪਾਉਣਾ ਨਾ ਆਪਾਂ 11 ਲੀਟਰ ਦੀ ਗਰੰਟੀ ਦਿੰਦੇ ਹਾਂ।
ਹਾਂ, 11 ਲੀਟਰ ਦੀ ਆਪਾਂ ਗਰੰਟੀ ਦੇ ਦਾਂਗੇ।
ਹਾਂਜੀ।
ਠੀਕ ਹੈ ਜੀ। ਤੇ ਸੱਜਰ ਨੇ ਕਿੰਨਾ ਕੁ ਚਵਾਇਆ?
ਸੱਜਣ ਵੀਰੇ 15 ਕਿਲੋ ਦੁੱਧ ਚਵਾਇਆ ਸੀ ਨੇ।
15-16 ਕਿਲੋ ਚਵਾਇਆ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਤੋਰੀ ਨੂੰ ਦਿਖਾਈਏ ਫਿਰ ਖੋਲ ਕੇ ਵੀਰਾਂ ਨੂੰ। ਦੋਸਤੋ 4 ਮਹੀਨਿਆਂ ਦੀ ਗੱਭਣ ਚੈੱਕ ਪਾਸ, ਤੇ ਹੁਣ ਜਿਹੜਾ ਮੌਕੇ ਦਾ ਦੁੱਧ ਹੈ 11 ਤੋਂ 12 ਲੀਟਰ ਦੇ ਵਿੱਚ ਵਿੱਚ ਵੀਰ ਕਹਿੰਦਾ ਤਿਆਰ ਆ। ਤੀਜੇ ਸੂਏ ਆ ਦੋਸਤੋ ਗੱਭਣ ਆ ਦੀ ਫੇਸ ਕੁਆਲਿਟੀ ਚੈੱਕ ਕਰ ਲਓ। ਜਦੋਂ ਦੋਸਤੋ ਮੁੜ ਕੇ ਉਹਦੀ ਤੁਹਾਨੂੰ ਮੈਂ ਫੇਸ ਕੁਆਲਿਟੀ ਚੰਗੀ ਤਰ੍ਹਾਂ ਚੈੱਕ ਕਰਵਾ ਦੂੰਗਾ। ਬਾਕੀ ਦੋਸਤੋ ਜਿਹੜਾ ਆਰਡਰ ਹੈ ਅੱਜ ਵੀ ਇਹਨੇ ਕਰਮਾਂ ਵਾਲੀ ਨੇ ਸੱਜਰ ਮੱਝਾਂ ਵਰਗਾ ਤਿਆਰ ਕੀਤਾ। ਕੱਦ ਕਾਠ ਪਿੱਠ ਪੁੜੇ ਦੀ ਚੌੜਾਈ ਤੁਸੀਂ ਚੈੱਕ ਕਰ ਲਓ। ਥੋੜੀ ਲੰਮੀ ਐ ਮੋੜ। ਆਹ ਦੋਸਤੋ ਦੀ ਆਰਡਰ ਕੁਆਲਿਟੀ ਚੈੱਕ ਕਰ ਲਓ ਕਰਮਾਂ ਵਾਲੀ ਦੀ। ਬਹਿਣੀ ਵਾਲੇ ਪਾਸੇ ਤੁਹਾਨੂੰ ਥਣਾਂ ਦੀ ਕੁਆਲਿਟੀ ਚੈੱਕ ਕਰਵਾ ਦਿੰਦਾ ਜੀ। ਜਿੰਨਾ ਚਿਰ ਦੋਸਤੋ ਇਹ ਪਾਣੀ ਪੀਂਦੀ ਓਨਾ ਚਿਰ ਆਪਾਂ ਤੁਹਾਨੂੰ ਘੇਰੇ ਘੇਰੇ ਵਿਖਾ ਦਿੰਦੇ ਹਾਂ। ਉਲਟ ਬਹਿਣੀ ਵਾਲੇ ਪਾਸੇ ਵਿਖਾ ਦਿੰਦੇ ਹਾਂ ਥਣਾਂ ਦੀ ਕੁਆਲਿਟੀ। ਕੱਦ ਕਾਠ ਦੋਸਤੋ ਮੈਂ ਦਾ ਪੂਰਾ, ਥੋੜਾ ਜਿਹਾ ਲਿੱਸਾਪਨ ਜ਼ਰੂਰ ਆਦੀ ਜੀ। ਆਹ ਲਓ ਦੋਸਤੋ, ਕਰੋ ਉਹਦਾ ਆਰਡਰ ਕੁਆਲਿਟੀ ਚੈੱਕ। ਲੈ ਜਾ ਲੈ ਜਾ ਲੈ ਜਾ, ਬੰਨ ਦੇ।
ਸੱਜਰ ਨੇ ਦੋਸਤੋ 15-16 ਕਿਲੋ ਦੁੱਧ ਨੇ ਚੁਆਇਆ ਕਰਮ ਵਾਲੀ ਨੇ। ਬਾਕੀ ਦੋਸਤੋ ਤੁਸੀਂ ਚੈੱਕ ਕਰ ਸਕਦੇ ਜੀ ਇਹਦੀ ਫੇਸ ਕੁਆਲਿਟੀ ਕਰਮ ਵਾਲੀ ਦੀ। ਜਿਹੜੀਆਂ ਨਾੜਾਂ ਦੋਸਤੋ ਮਿਲਕ ਵੈਨ ਦੀ ਹਵਾਨੇ ਤੇ ਕਰੋ ਚੈੱਕ। ਅੱਛਾ ਕਰਨਦੀਪ ਵੀਰ, ਬੱਚਾ ਨਹੀਂ ਦਿੱਤਾ?
ਬੱਚਾ ਇਹਦੇ ਪਿੱਛੇ ਕੱਟਾ ਸੀ।
ਠੀਕ ਹੈ ਜੀ।
ਤੇ
ਅੱਛਾ, ਕੱਟਾ ਵੀਰ ਦਿੱਤਾ ਨਹੀਂ ਨਾਲ ਮਾਲਕਾਂ ਨੇ?
ਨਹੀਂ, ਉਹ ਬਰੀਡ ਦਾ ਕੱਟਾ ਸੀ।
ਅੱਛਾ।
ਤੇ ਉਹ ਮਾਲਕ ਵੀਰਾਂ ਨੇ ਰੱਖ ਲਿਆ ਫਿਰ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਕੱਟਾ ਵੀਰ ਕਹਿੰਦੇ ਆ ਵੀ ਚੰਗੀ ਬਰੀਡ ਦਾ ਸੀ ਜਿਹੜਾ ਉਹਨਾਂ ਸੀਮਨ ਭਰਾਇਆ ਸੀ ਕੱਟੇ ਨੂੰ, ਤੇ ਉਹ ਕੱਟਾ ਜਿਹੜਾ ਉਹਨਾਂ ਨੇ ਮਾਲਕ ਵੀਰਾਂ ਨੇ ਦਿੱਤਾ ਹੀ ਨਹੀਂ ਗਾ, ਰੱਖ ਲਿਆ ਸੀ ਆਪਦੇ ਕੋਲ ਹੀ। ਬਾਕੀ ਦੋਸਤੋ ਮਿਲਦੀ ਦੋਵੇਂ ਟਾਈਮ, ਕਸ਼ਾ ਕਰਦੀ ਵੀ ਮਿਲਦੀ ਕਿੱਦਾਂ ਦੋਵੇਂ ਟਾਈਮ?
ਇਹ ਵੀਰੇ ਪਹਾੜੇ ਦੀ ਮਿਲਦੀ ਉਹ।
ਦੋਵੇਂ ਟਾਈਮ ਭਾਰੇ ਮਿਲਦੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕੋਈ ਭੂਰ ਛੱਟਾ ਥਣਾਂ ਦੀ ਵੱਧ ਘੱਟ ਕੇ?
ਨਹੀਂ, ਕੋਈ ਪੂਰ ਛੱਟਾ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਅੱਛਾ ਕਰਨਦੀਪ ਮੁੱਲ ਇਹਦਾ ਕੀ ਕਰਦੇ ਆ?
ਮੁੱਲ ਵੀਰੇ ਇਹਦਾ 65,000 ਕਰਦੇ ਆ, 60,000 ਦੇ ਮਾਨਤਾਨ ਕਰ ਦਾਂਗੇ।
ਅੱਛਾ, ਕਿੰਨੇ ਦੀ ਹੋਊਗੀ?
55 ਦੀ ਦੇ ਦਾਂਗੇ।
ਲਓ ਦੋਸਤੋ 65,000 ਮੁੱਲ ਕਰਕੇ 60,000 ਦੇ ਵਿੱਚੋਂ ਵੀਰ ਕਹਿੰਦਾ ਵੀ ਮਾਨਤਾਨ ਹੋ ਕੇ 55,000 ਦੀ ਜਿਹੜੀ ਮੌਕੇ ਤੇ ਹੋਊਗੀ। ਬਾਕੀ ਦੋਸਤੋ ਜਿਹੜੇ ਵੀ ਵੀਰ ਨੇ ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਜਿਹੜੇ ਵੀਰ ਨੇ ਫੋਨ ਕਰਨਾ। ਸੋ ਦੋਸਤੋ ਵੀਡੀਓ ਆਪਾਂ ਜਲਦ ਅਪਲੋਡ ਕਰ ਦਾਂਗੇ ਤੇ ਕੱਲ੍ਹ ਜਾਂ ਪਰਸੋਂ ਦੋਸਤੋ ਇੱਕ ਮੱਝ ਵੀਰ ਦੇ ਕੋਲ ਹੋਰ ਹੋਣੀ ਤੋਕੜ ਗੱਭਣ, ਉਹਦੀ ਵੀ ਡਿਟੇਲ ਆਪਾਂ ਸਾਰੀ ਵੀਰ ਤੋਂ ਪੁੱਛਾਂਗੇ ਤੇ ਵੀਡੀਓ ਅਪਲੋਡ ਕਰਕੇ ਆਪਣੇ ਚੈਨਲ ਤੇ ਜਿਹੜੀ ਅਪਲੋਡ ਕਰਾਂਗੇ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।